Presents Miri Piri Gwalior. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਗੁਰਦੁਆਰਾ ਸ਼੍ਰੀ ਰੱਥ ਸਾਹਿਬ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸੁਭਾਇਮਾਨ ਹੈ। ਜਿਵੇਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜ ਛੇ ਦਸੰਬਰ ਸਤਰਾਂ ਸੌ ਚਾਰ ਦੀ ਰਾਤ ਨੂੰ ਅਨੰਦਪੁਰ ਸਾਹਿਬ ਜੀ ਨੂੰ ਖਾਲੀ ਕੀਤਾ, ਮੁਗਲਾਂ ਦੁਆਰਾ ਉਹਨਾਂ ਦਾ ਨੇੜਿਓਂ ਪਿੱਛਾ ਕੀਤਾ ਗਿਆ। ਸਾਹਮਣੇ ਬਰਸਾਤ ਦੇ ਪਾਣੀ ਨਾਲ ਸਰਸਾ ਨਦੀ ਚੜ੍ਹੀ ਹੋਈ ਸੀ। ਰਾਤ ਹਨੇਰੀ ਅਤੇ ਸਰਸਾ ਨਦੀ ਦੀ ਹੜ੍ਹ ਦੇ ਕਾਰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਕਾਫਿਲੇ ਵੱਲੋਂ ਵਿਛੜ ਗਿਆ। ਮਾਤਾ ਗੁਜਰ ਕੌਰ ਗੁਜਰੀ ਜੀ ਦੇ ਨਾਲ ਉਹਨਾਂ ਦੇ ਦੋ ਛੋਟੇ ਪੋਤਰੇ ਸਨ। ਆਪਣੇ ਰਸੋਈਏ ਗੰਗਾ ਰਾਮ ਦੇ ਨਾਲ ਅੱਗੇ ਵਧਦੇ ਹੋਏ ਰਸਤੇ ਤੋਂ ਭਟਕ ਗਏ ਸਨ। ਉਹਨਾਂ ਨੂੰ ਗੰਗਾ ਰਾਮ ਨੇ, ਜਿਸ ਨੂੰ ਕਿ ਗੰਗੂ ਵੀ ਕਿਹਾ ਜਾਂਦਾ ਹੈ, ਨੇ ਸੁਝਾਅ ਦਿੱਤਾ ਕਿ ਜੇਕਰ ਤੁਸੀਂ ਮੇਰੇ ਨਾਲ ਮੇਰੇ ਪਿੰਡ ਸਹੇੜੀ ਚਲੋ ਤਾਂ ਇਹ ਸੰਕਟ ਦਾ ਸਮਾਂ ਸਹਿਜ ਹੀ ਬਤੀਤ ਹੋ ਜਾਵੇਗਾ। ਮਾਤਾ ਜੀ ਨੇ ਮਨਜ਼ੂਰੀ ਦੇ ਦਿੱਤੀ ਅਤੇ ਸਹੇੜੀ ਪਿੰਡ ਗੰਗਾ ਰਾਮ ਰਸੋਈਏ ਦੇ ਘਰ ਪਹੁੰਚ ਗਏ। ਗੰਗੂ ਲੂਣ ਹਰਾਮ ਨਿਕਲਿਆ। ਉਸਨੇ ਮੋਰਿੰਡਾ ਦੀ ਕੋਤਵਾਲੀ ਵਿੱਚ ਕੋਤਵਾਲ ਨੂੰ ਸੂਚਨਾ ਦੇ ਕੇ ਇਨਾਮ ਦੇ ਲਾਲਚ ਵਿੱਚ ਬੱਚਿਆਂ ਨੂੰ ਫੜਵਾ ਦਿੱਤਾ। ਥਾਣੇਦਾਰ ਨੇ ਇੱਕ ਬੈਲ ਗੱਡੀ ਵਿੱਚ ਮਾਤਾ ਜੀ ਅਤੇ ਬੱਚਿਆਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਕੋਲ ਕੜੇ ਪਹਿਰੇ ਵਿੱਚ ਭਿਜਵਾ ਦਿੱਤਾ। ਜਿਸ ਅਸਥਾਨ ਤੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਉਤਾਰਿਆ ਗਿਆ, ਉਹ ਇਸ ਅਸਥਾਨ ਹੈ ਜਿੱਥੇ ਕਿ ਗੁਰਦੁਆਰਾ ਸ਼੍ਰੀ ਰੱਥ ਸਾਹਿਬ ਸੁਸ਼ੋਭਿਤ ਹੈ। ਜਦੋਂ ਇਸ ਗੱਲ ਦਾ ਪਤਾ ਆਸ-ਪਾਸ ਦੇ ਲੋਕਾਂ ਨੂੰ ਲੱਗਾ ਤਾਂ ਉਹ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਦਰਸ਼ਨਾਂ ਨੂੰ ਆ ਗਏ। ਜਦੋਂ ਇਹ ਗੱਲ ਸੂਬਾ ਸਰਹੰਦ ਨੂੰ ਪਤਾ ਚੱਲੀ ਤਾਂ ਉਸਨੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੰਦੀ ਬਣਾਉਣ ਲਈ ਕਿਹਾ। ਜਦੋਂ ਅਸੀਂ ਗੁਰਦੁਆਰਾ ਸਾਹਿਬ ਜੀ ਵਿੱਚ ਦਾਖਲ ਹੁੰਦੇ ਹਾਂ ਤਾਂ ਅਸੀਂ ਵੇਖਦੇ ਹਾਂ ਕਿ ਜਿਸ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹਨ, ਉਸ ਪਾਲਕੀ ਸਾਹਿਬ ਜੀ ਦਾ ਆਕਾਰ ਵੀ ਰਥ ਵਾਂਗੂ ਦਿੱਤਾ ਗਿਆ ਹੈ। ਇਹ ਗੁਰਦੁਆਰਾ ਸਾਹਿਬ ਬੱਸੀ ਪਠਾਣਾ ਰੋਡ ਤੇ ਗੁਰਦੁਆਰਾ ਸ਼੍ਰੀ ਮੋਤੀ ਰਾਮ ਮਹਿਰਾ ਸਾਹਿਬ ਜੀ ਦੇ ਨਜ਼ਦੀਕ ਹੀ ਹੈ। ਇਸ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਹੀ ਉਸ ਵੇਲੇ ਦਾ ਥਾਣਾ ਵੀ ਹੈ, ਜੋ ਕਿ ਲਾਲ ਰੰਗ ਵਿੱਚ ਹੈ। ਨਾਲ ਇੱਕ ਇਤਿਹਾਸ ਹੋਰ ਹੈ ਜੋ ਕਿ ਬਾਬਾ ਸੰਗਤ ਸਿੰਘ ਜੀ ਨਾਲ ਜੁੜਿਆ ਹੈ, ਜੋ ਕਿ ਇਸ ਥਾਣੇ ਦੇ ਨਾਲ ਹੀ ਸੁਸ਼ੋਭਿਤ ਹੈ। ਬਾਬਾ ਸੰਗਤ ਸਿੰਘ ਜੀ ਦੀ ਸ਼ਕਲ ਹੂਬਹੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਦੀ ਸੀ। ਇਸ ਲਈ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਪਣੀ ਕਲਗੀ ਭੇਂਟ ਕੀਤੀ ਸੀ।
ਜੰਗ ਵਿੱਚ ਸੰਗਤ ਸਿੰਘ ਜੀ ਦੀ ਸ਼ਹਾਦਤ ਹੋ ਗਈ ਅਤੇ ਇਸ ਅਸਥਾਨ ਤੇ ਉਹਨਾਂ ਦਾ ਸ਼ੀਸ਼ ਪਹਿਚਾਣ ਵਾਸਤੇ ਲਿਆਂਦਾ ਗਿਆ। ਛੋਟੇ ਸਾਹਿਬਜ਼ਾਦਿਆਂ ਵੱਲੋਂ ਉਹਨਾਂ ਦੀ ਪਹਿਚਾਣ ਕਰਵਾਈ ਗਈ ਤਾਂ ਉਹਨਾਂ ਨੇ ਭਾਈ ਸੰਗਤ ਸਿੰਘ ਜੀ ਦੀ ਪਹਿਚਾਣ ਕੀਤੀ ਤਾਂ ਗੁੱਸੇ ਨਾਲ ਸੂਬਾ ਸਰਹੰਦ ਨੇ ਸੰਗਤ ਸਿੰਘ ਜੀ ਦਾ ਸੀਸ ਇਸ ਅਸਥਾਨ ਤੇ ਸੁੱਟ ਦਿੱਤਾ। ਇੱਥੇ ਇੱਕ ਥੜਾ ਸਾਹਿਬ ਹੈ ਜਿੱਥੇ ਬਾਬਾ ਸੰਗਤ ਸਿੰਘ ਜੀ ਦੇ ਸੀਸ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ।
ਵਾਹਿਗੁਰੂ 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 ਵਾਹਿਗੁਰੂ।